ਆਪਣਾ ਅੱਜ ਬੱਚੇ ਹਾਂਜੀ
ਅ, ਮੈਂ ਸੰਜੀਵ ਮੈਂ ਸੰਜੀਵ ਕੁਮਾਰ, ਅ, ਸਾਡਾ ਸਕੂਲ ਦਾ ਨਾਮ ਅ, ਟੈਗੋਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਹੈ ਤੇ ਅੱਜ ਦੇ ਅ, ਦਿਨ ਅ, ਜਿਵੇਂ ਕਿ ਸਰਕਾਰ ਦੀਆਂ ਹਦਾਇਤਾਂ ਆਈਆਂ ਨੇ ਕਿ ਅਗਲੇ ਸੱਤ ਦਿਨ ਲਈ ਛੁੱਟੀਆਂ ਕੀਤੀਆਂ ਗਈਆਂ ਨੇ ਠੰਡ ਵੱਧਦੀ ਠੰਡ ਨੂੰ ਦੇਖਦੇ ਹੋਏ, ਤੇ ਉਸ ਮੁਤਾਬਿਕ ਅਸੀਂ ਅੱਜ ਬੱਚਿਆਂ ਨੂੰ ਬੁਲਾ ਕੇ ਕੰਮ ਦੇ ਦਿੱਤਾ ਹੈ ਤੇ ਕੱਲ੍ਹ ਤੋਂ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ। ਤੇ ਉਹਨਾਂ ਦੀਆਂ ਛੁੱਟੀਆਂ ਐਜ਼ ਸਰਕਾਰ ਦੀ ਹਦਾਇਤਾਂ ਮੁਤਾਬਿਕ ਚੌਦਾਂ ਤੱਕ ਛੁੱਟੀਆਂ ਰਹਿਣਗੀਆਂ ਤੇ ਪੰਦਰਾਂ ਨੂੰ ਸਕੂਲ ਦੁਬਾਰਾ ਲੱਗੇਗਾ।
ਅੱਜ ਕਿਉਂ ਨਹੀਂ ਕੀਤੀ ਜੀ?
ਅੱਜ ਸਿਰਫ ਉਹਨਾਂ ਨੂੰ ਕਿਉਂਕਿ ਪੈਨਿਕ ਨਾ ਹੋ ਜਾਵੇ, ਕਿਉਂਕਿ ਇੰਸਟਰਕਸ਼ਨ ਲੇਟ ਆਈ ਸੀ, ਤੇ ਬੱਚਿਆਂ ਨੂੰ ਬੁਲਾ ਕੇ ਉਹਨਾਂ ਨੂੰ ਪੂਰਾ ਸਮਝਾ ਦਿੱਤਾ ਗਿਆ ਹੈ, ਕੰਮ ਦੇ ਦਿੱਤਾ ਗਿਆ ਹੈ ਤੇ ਅਗਲੇ ਜਿਹੜੇ ਛੇ ਦਿਨ ਨੇ ਉਹਨਾਂ ਨੂੰ ਛੁੱਟੀਆਂ ਕੀਤੀਆਂ ਗਈਆਂ ਹਨ।
ਟੀਚਰਾਂ ਨੂੰ ਵੀ ਹੋਣਗੀਆਂ ਛੁੱਟੀਆਂ?
ਹਾਂ, ਟੀਚਰ ਵੀ ਆਪਣੇ ਜਿਹੜੇ ਜਿਹੜੇ ਪਲੱਸ ਵਨ ਪਲੱਸ ਟੂ ਦੇ ਟੀਚਰ ਨੇ ਉਹ ਸਕੂਲ ਆਇਆ ਕਰਨਗੇ ਤੇ ਉਸ ਤੋਂ ਨਿਚਲੀ ਕਲਾਸਾਂ ਦੇ ਉਹਨਾਂ ਨੇ ਆਨਲਾਈਨ ਕਲਾਸਾਂ ਦਾ ਪ੍ਰਬੰਧ ਕੀਤਾ ਗਿਆ ਹੈ ਬੱਚਿਆਂ ਲਈ।
ਸਰ, ਜਿਵੇਂ ਸਰਕਾਰ ਦੀਆਂ ਹਦਾਇਤਾਂ ਸੀਗੀਆਂ, ਉਹਨਾਂ ਮੁਤਾਬਕ ਤੁਸੀਂ ਅੱਜ ਸਵੇਰੇ ਛੁੱਟੀ ਕਰ ਸਕਦੇ ਸੀਗੇ ਉਹਨਾਂ ਦੇ ਬੱਚਿਆਂ ਨੂੰ ਭੇਜ ਸਕਦੇ ਘਰੇ?
ਸਰ, ਇਹ ਇਹ ਇੰਨੀ ਅ, ਸਹੀ ਪੋਸੀਬਲ ਨਹੀਂ ਹੋ ਪਾਉਂਦਾ। ਸਾਡੇ ਕੁਝ ਸਿਸਟਮ ਦੇ ਵਿੱਚ ਕੁਝ ਪੇਰੈਂਟਸ ਜਿਹੜੇ ਆ ਨਹੀਂ ਸਮਝ ਪਾਉਂਦੇ, ਨਾ ਸਾਡੇ ਜਿਹੜੇ ਗਰੁੱਪਸ ਹੈ ਉਹਨਾਂ ਵਿੱਚ ਉਹ ਨਹੀਂ ਜਾਣਕਾਰੀ ਲੈ ਪਾਉਂਦੇ, ਤਾਂ ਉਹਨਾਂ ਨੂੰ ਬੁਲਾ ਕੇ ਅੱਜ ਅੱਛੇ ਤਰੀਕੇ ਨਾਲ ਸਮਝਾ ਦਿੱਤਾ ਗਿਆ ਹੈ ਤੇ ਅਗਲੇ ਛੇ ਦਿਨ ਲਈ ਉਹਨਾਂ ਨੂੰ ਛੁੱਟੀਆਂ ਕੀਤੀਆਂ ਗਈਆਂ ਹਨ।
ਕਿਹੜੀ ਕਿਹੜੀ ਕਲਾਸ ਦੀਆਂ ਛੁੱਟੀਆਂ ਕਰੋਗੇ?
ਫਸਟ ਤੋਂ ਲੈ ਕੇ ਟੈਂਥ ਕਲਾਸ ਤੱਕ। ਹਾਂਜੀ, ਹਾਂਜੀ, ਬਾਕੀ ਪਲੱਸ ਵਨ ਪਲੱਸ ਟੂ।
ਬਾਕੀ ਲੱਗਣਗੇ?
ਕਿੰਨੇ ਬੱਚੇ ਹੈ ਜੀ ਆਪਣੇ ਸਕੂਲ 'ਚ?
ਇੱਕ ਸੌ ਸਤਾਸੀ ਸਾਡੀ ਸਟਰੈਂਥ ਹੈ ਸਕੂਲ ਦੇ ਵਿੱਚ।
ਇਹ ਨਹੀਂ, ਪਹਿਲੀ ਤੋਂ ਲੈ ਕੇ ਦਸਵੀਂ ਤੱਕ।
ਹਾਂ, ਪਹਿਲੀ ਤੋਂ ਲੈ ਕੇ ਦਸਵੀਂ ਤੱਕ ਸਾਡੇ ਹੋਣਗੇ ਤਕਰੀਬਨ ਇੱਕ ਸੌ ਗਿਆਰਾਂ ਬਾਰਾਂ ਬੱਚੇ ਸ਼ਾਇਦ।
ਸਾਰੇ ਦੇ ਸਾਰੇ ਆਏ ਨੇ?
ਨਹੀਂ, ਉਹਦੇ ਵਿੱਚੋਂ ਕੁਝ ਬੱਚੇ ਆਏ ਨੇ, ਕੁਝ ਨਹੀਂ ਆ ਪਾਏ ਠੰਡ ਦੇ ਮੁਤਾਬਿਕ, ਜਿਵੇਂ ਪਹਿਲਾਂ ਨਹੀਂ ਆਉਂਦੇ ਸੀ, ਤੇ ਸਾਡੇ ਵੱਲੋਂ ਛੁੱਟੀ ਅੱਜ ਕੱਲ੍ਹ ਤੋਂ ਕੀਤੀ ਗਈ ਹੈ।